ਚਲੋ। ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਇੱਕ ਬੇਹੱਦ ਖਾਸ ਕਹਾਣੀ ਦੇ ਨਾਲ ਹੈ। ਇਹ ਕਹਾਣੀ ਤੁਹਾਡੀ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਅਸਰ ਛੱਡੇਗੀ। ਅਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਰਹਿੰਦੇ ਹਾਂ। ਸੋ ਸਭ ਤੋਂ ਪਹਿਲੀ ਗੱਲ, ਜਦੋਂ ਅਸੀਂ ਸਫ਼ਰ ਕਰਦੇ ਹਾਂ ਬੱਸਾਂ ਦੇ ਵਿੱਚ, ਤਾਂ ਅਸੀਂ ਡਰਾਈਵਰ ਨੂੰ ਜਾਣਦੇ ਨਹੀਂ ਹੁੰਦੇ, ਕੌਣ ਹੈ, ਕਿੱਥੋਂ ਹੈ, ਕਿਸ ਤਰ੍ਹਾਂ ਦੀ ਉਹਦੀ ਡਰਾਈਵਿੰਗ ਹੈ। ਅਸੀਂ ਆਰਾਮ ਨਾਲ ਬਹਿੰਦੇ ਹਾਂ, ਭਰੋਸਾ ਹੁੰਦਾ ਹੈ ਕਿ ਅਸੀਂ ਪਹੁੰਚ ਜਾਵਾਂਗੇ। ਟ੍ਰੇਨ ਦਾ ਸਫ਼ਰ ਕਰਦੇ ਹਾਂ, ਟ੍ਰੇਨ ਦੇ ਵਿੱਚ ਵੀ ਸੇਮ ਕੰਡੀਸ਼ਨ ਹੁੰਦੀ ਹੈ ਕਿ ਅਸੀਂ ਉਹਨੂੰ ਨਹੀਂ ਜਾਣਦੇ। ਜਿਹੜਾ ਡਰਾਈਵਰ ਆ ਟ੍ਰੇਨ ਦਾ, ਇੰਜਨ ਚਲਾ ਰਿਹਾ ਆ, ਨਹੀਂ ਪਤਾ ਉਹਦੇ ਬਾਰੇ ਕੌਣ ਆ, ਕਿੱਥੋਂ ਆ, ਬਟ ਪੂਰੇ ਭਰੋਸੇ ਦੇ ਨਾਲ ਅਸੀਂ ਪਹੁੰਚ ਜਾਂਦੇ ਹਾਂ। ਸਮੁੰਦਰੀ ਜਹਾਜ਼ 'ਚ ਲੋਕੀ ਸਫ਼ਰ ਕਰਦੇ ਆ, ਕੋਈ ਮਤਲਬ ਨਹੀਂ ਆ ਕੌਣ ਚਲਾ ਰਿਹਾ, ਕੀ ਗੱਲਬਾਤ ਹੈ, ਟਿਕਟ ਲੈਂਦੇ ਆ, ਸਫ਼ਰ ਕਰਦੇ ਆ, ਪਹੁੰਚ ਜਾਂਦੇ ਆ। ਏਅਰ ਜਿਹੜੇ ਆਪਣੇ ਜਹਾਜ਼ ਆ, ਪਾਇਲਟ ਜਹਾਜ਼ ਚਲਾਉਂਦਾ ਆ, ਅਸੀਂ ਫਲਾਈਟ ਵਿੱਚ ਜਾਂਦੇ ਆ, ਬਹਿੰਦੇ ਆ, ਮੰਜ਼ਿਲ ਤੇ ਪਹੁੰਚਦੇ ਆ, ਸਾਨੂੰ ਕੋਈ ਪਰਵਾਹ ਨਹੀਂ ਹੁੰਦੀ ਕੌਣ ਚਲਾ ਰਿਹਾ ਹੈ, ਕਿਸ ਤਰ੍ਹਾਂ ਚਲਾ ਰਿਹਾ, ਕੀ ਗੱਲਬਾਤ ਹੈ, ਬਸ। ਬਟ ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਆਉਂਦੇ ਆ ਤਾਂ ਅਸੀਂ ਬੜੀ ਟੈਨਸ਼ਨ ਲੈ ਕੇ ਚੱਲਦੇ ਹਾਂ, ਕੀ ਬਣੇਗਾ, ਕੀ ਹੋਵੇਗਾ, ਕਿਵੇਂ ਹੋਵੇਗਾ, ਇਹ ਕਿਉਂ ਨਹੀਂ ਹੋ ਰਿਹਾ, ਆਹ ਕਿਉਂ ਨਹੀਂ ਹੋ ਰਿਹਾ, ਇਸ ਤਰ੍ਹਾਂ ਕਿਉਂ ਹੋ ਰਿਹਾ ਆ। ਜਦੋਂ ਕਿ ਜ਼ਿੰਦਗੀ ਨੂੰ ਚਲਾਉਣ ਵਾਲੇ ਅਸੀਂ ਨਹੀਂ ਆ, ਜ਼ਿੰਦਗੀ ਕਰਤਾ ਪੁਰਖ ਪਰਮਾਤਮਾ ਚਲਾਉਂਦਾ ਆ ਔਰ ਅਸੀਂ ਉਸ ਪਰਮਾਤਮਾ ਤੇ ਭਰੋਸਾ ਨਹੀਂ ਕਰਦੇ ਬਿਲਕੁਲ ਵੀ। ਸਾਨੂੰ ਫਿਕਰ ਰਹਿੰਦੀ ਹੈ, ਟੈਨਸ਼ਨ ਰਹਿੰਦੀ ਹੈ, ਚਿੰਤਾਵਾਂ ਰਹਿੰਦੀਆਂ ਨੇ ਹਮੇਸ਼ਾ। ਹੋਣਾ ਕੀ ਚਾਹੀਦਾ ਆ? ਸਾਨੂੰ ਜ਼ਿੰਦਗੀ ਨੂੰ ਚਲਾਉਣ ਵਾਲੇ ਪਰਮਾਤਮਾ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਉਹ ਡਰਾਈਵਰ ਆ ਜ਼ਿੰਦਗੀ ਦਾ, ਉਹ ਚਲਾ ਰਿਹਾ ਜ਼ਿੰਦਗੀ ਨੂੰ। ਜੇ ਦੁਨੀਆ ਦੇ ਲੋਕ ਬੜੀ ਸਮਝ ਦੇ ਨਾਲ, ਲਿਆਕਤ ਦੇ ਨਾਲ ਡਰਾਈਵਰੀ ਕਰਦੇ ਆ, ਗੱਡੀਆਂ, ਮੋਟਰ ਵਹੀਕਲ, ਫਲਾਈਟ ਚਲਾ ਰਹੇ ਆ, ਤਾਂ ਜਿਹੜਾ ਪਰਮਾਤਮਾ ਆ ਤੁਹਾਡੀ ਜ਼ਿੰਦਗੀ ਨੂੰ ਸਹੀ ਚਲਾਏਗਾ, ਤੁਹਾਡੀ ਟੱਕਰ ਜਿਹੜੀ ਆ ਉਹ ਨਹੀਂ ਹੋਣ ਦੇਗਾ, ਤੁਹਾਨੂੰ ਸੇਫਲੀ ਇਹ ਜ਼ਿੰਦਗੀ ਦੇ ਸਫ਼ਰ ਤੋਂ ਲੈ ਕੇ ਜਾਏਗਾ ਬਚਾ ਕੇ। ਬਟ ਸਾਡੇ ਅੰਦਰ ਇੱਕ ਵਿਸ਼ਵਾਸ ਜਿਹੜਾ ਕਿ ਸਾਡੇ ਅੰਦਰ ਨਹੀਂ ਬਣ ਪਾਉਂਦਾ, ਇਸ ਕਰਕੇ ਅਸੀਂ ਪਰੇਸ਼ਾਨ ਰਹਿੰਦੇ ਹਾਂ। ਸੋ ਇਸ ਕਰਕੇ ਜ਼ਰੂਰੀ ਹੈ ਕਿ ਜ਼ਿੰਦਗੀ ਚੱਲ ਰਹੀ ਆ, ਪਰ ਚਲਾਉਣ ਵਾਲਾ ਹੋਰ ਆ ਕੋਈ, ਅਸੀਂ ਨਹੀਂ ਆ। ਸਾਨੂੰ ਉਸ ਪਰਮਾਤਮਾ ਤੇ ਭਰੋਸਾ ਕਰਨਾ ਚਾਹੀਦਾ ਆ, ਆਪਣੇ ਕਰਮ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਆ, ਫਿਰ ਹੀ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਤਰੱਕੀ ਹਾਸਲ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ।